ਜਿਹੜੇ ਇੱਕ ਮੌਤ ਹੋਈ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਅੱਜ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਔਰ ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਆ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ। ਔਰ ਬੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਈ 'ਤੇ ਅਸੀਂ ਸੀਗੇ। ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜ੍ਹਾ ਪੁਲ ਨੂੰ ਉੱਚਾ ਕੀਤਾ ਜਾਵੇ, ਇੱਥੇ ਪਾਣੀ ਦੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਮੈਂ SDO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਇਹਨੂੰ ਜੋ ਵੀ ਗੌਰਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਤਾਂ ਮੈਂ ਆਪਣੇ ਵੱਲੋਂ ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ।
ਸਰ, ਨਾਮ ਵਗੈਰਾ ਪਤਾ ਕੁਛ ਇਹਨਾਂ ਦੇ, ਕਿੱਥੇ ਦੇ?
ਸਰ, ਇਹ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਕੋਈ ਸਾਹਮਣੇ ਆ?
ਇਹ ਪਿੰਡ ਉੱਚਾ ਪਿੰਡ ਹੈ, ਮੇਰੇ ਖਿਆਲ
ਅੱਛਾ ਜੀ।
ਆਦਮਪੁਰ, ਆਦਮਪੁਰ।
ਆਦਮਪੁਰ ਚ ਪੈਂਦਾ ਹੈਗਾ।
ਇਹ ਕਾਹਤੇ ਸੀ ਇਹ ਜੀ?
ਇਹ ਸਾਈਕਲ ਤੇ ਸੀਗੇ, ਸਾਈਕਲ ਤੇ ਸੀਗੇ,
ਸਾਈਕਲ।
ਅੱਛਾ ਜੀ।
ਸਾਈਕਲ।
ਸਰ, ਨਾਮ ਵਗੈਰਾ ਹੈ ਕੁਛ ਇਹਨਾਂ ਦੇ ਪਤਾ?
ਨਾਮ ਨਹੀਂ ਪਤਾ
ਕੋਈ ਨਾਮ ਸੀ ਇਹਨਾਂ ਬਜ਼ੁਰਗ ਦੇ? ਕੀ ਨਾਮ ਸੀ ਬੱਚੇ? ਨਾਂ ਕੀ ਸੀਗੇ?
ਬਾਕੀ ਤੁਸੀਂ ਦੱਸ
ਹਾਂਜੀ, ਇੱਕ ਦੀਪਾ ਜੀ, ਹਾਂਜੀ, ਦੂਜਾ? ਹਾਂਜੀ, ਪਿੰਕੀ। ਦੀਪਾ ਤੇ ਪਿੰਕੀ ਸਕੇ ਭੈਣ ਭਰਾ ਜੀ।
ਇਹ ਦੋਨੇ ਭੈਣ ਭਰਾ ਸੀ ਜੀ? ਕਿੱਧਰ ਜਾ ਰਹੇ ਸੀ, ਸਾਹਮਣੇ ਆਇਆ ਕੁਛ ਵੀ ਕਿੱਧਰ?
ਦਵਾਈ ਲੈਣ।
ਇਹ ਘਰੋਂ ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ। ਜਿੱਦਾਂ ਸੁਣਨ ਦੇ ਮੁਤਾਬਕ ਉਹਦਾ ਕਹਿੰਦੇ ਤਕਰੀਬਨ 12 ਕੁ ਵਜੇ ਗਏ ਆ ਲਗਭਗ, ਅਤੇ ਉੱਥੇ ਚੱਲੇ ਜਾਂਦੇ ਪਏ ਆ, ਰਸਤੇ 'ਚ ਬੇਈਂ ਪੈਂਦੀ ਆ ਦੁੱਗਾ ਦੇ ਅਤੇ ਰਾਣੀ ਜਗਪਾਲਪੁਰ ਦੇ ਕੋਲ ਮੂਹਰੇ, ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ।
ਅੱਛਾ ਜੀ।
ਉੱਥੇ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ ਉਹ ਪਾਣੀ?
ਹੜ੍ਹ ਆਇਆ, ਉਹ ਹੜ੍ਹ ਚੱਲਦੇ ਪਏ ਹੀ ਆ।
ਅੱਛਾ, ਚੱਲਦੇ ਪਏ, ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ। ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਦੀਪ ਕੁਮਾਰ ਦੀਪਾ,
ਅੱਛਾ ਜੀ। ਅੱਛਾ ਜੀ। ਤੇ
ਉਹਦਾ ਸੰਦੀਪ ਕੁਮਾਰ ਆ, ਉਹ ਦੀਪਾ ਪਿਆਰ ਨਾਲ ਕਹਿੰਦੇ ਹੁੰਦੇ ਆ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ। ਤੁਸੀਂ ਸਰ, ਤੁਹਾਡੇ ਬੱਚੇ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ।
ਕੀ?
ਇਹ ਲੜਕਾ ਵੱਡਾ ਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ 38 ਸਾਲ ਦੀ ਉਮਰ ਹੈ ਇਹਦੀ, 37 38 ਸਾਲ ਦੀ ਉਮਰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜੀ ਤੁਹਾਡੇ ਨਾਲ ਬੜੀ ਦੁੱਖ ਵਾਲੀ ਘਟਨਾ ਵਾਪਰੀ ਆ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਬਹੁਤ ਜ਼ਿਆਦਾ ਹੀ ਹੈ, ਮੇਰਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ।
ਬਿਲਕੁਲ ਹੀ ਹੋ ਗਿਆ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੀ ਬਰਬਾਦ ਹੋ ਗਿਆ।
ਸਰਕਾਰਾਂ ਲਈ ਕੁਝ ਕਹਿਣਾ ਚਾਹੁੰਦੇ ਆ ਵੀ ਕੀ ਸਰਕਾਰ ਨੇ ਤੁਹਾਡੀ ਕੋਈ ਆਇਆ ਮੌਕੇ 'ਤੇ ਕੋਈ ਤੁਹਾਡੇ ਨਾਲ ਗੱਲ ਕਰਨ ਲਈ?
ਮਾਨ ਸਾਹਿਬ ਦੇ ਵਿੱਚ।
ਮਾਨ ਸਾਹਿਬ ਇਹ ਮਾਨ ਕਰ ਛੱਡਦੇ ਆ। ਮੈਂ ਇਹਨੂੰ ਤੋਂ ਇੱਦਾਂ ਗੱਲ ਆਉਂਦੀ ਕੋਈ ਨਹੀਂ ਨਾ ਪਹਿਲੇ।
ਠੀਕ ਠੀਕ ਹੈ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸੀਂ ਅੱਜ ਸਿਵਲ ਹਸਪਤਾਲ ਫਗਵਾੜਾ ਵਿੱਚ ਦੋ ਲਾਸ਼ਾਂ ਲੈ ਕੇ ਆਏ ਆ। ਇਹ ਸਾਡਾ ਮੇਰਾ ਨਾਮ ਅਵਤਾਰ ਸਿੰਘ ਮੰਗੀ, ਵਿਲੇਜ ਜਗਪਾਲਪੁਰ, ਤੇ ਮੇਰੇ ਨਾਲ ਸਾਡੇ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਪੰਚ ਜਸਵੰਤ ਸਿੰਘ ਜੀ ਜਗਪਾਲਪੁਰ ਤੋਂ, ਚੇਅਰਮੈਨ ਸਾਹਿਬ ਭਾਜੀ ਗੁਰਦਿਆਲ ਸਿੰਘ ਜੀ ਤੇ ਸਾਡੇ ਮੌਜੂਦਾ ਐਮਐਲਏ ਸਾਹਿਬ ਔਰ ਉਹਨਾਂ ਦੇ ਨਾਲ ਪ੍ਰਮੁੱਖ ਸ਼ਖਸੀਅਤ ਆ ਸਾਡੇ ਪੂਰੇ ਸਤਿਕਾਰਯੋਗ ਸਾਰੇ ਭਰਾ। ਅਸੀਂ ਸਾਰੇ ਜਾਣੇ ਪਹਿਲਾਂ ਥੋੜਾ ਸਮਾਂ ਪਹਿਲਾਂ ਉੱਥੇ ਪ੍ਰਸ਼ਾਸਨ ਸਮੇਤ ਟੀਮ ਐਮਐਲਏ ਸਾਹਿਬ ਦੀ ਗਈ ਉਹਦਾ ਨਿਰੀਖਣ ਕਰਨ ਵਾਸਤੇ ਕਿ ਇਸ ਪੁਲ ਤੋਂ ਕੀ ਦਿੱਕਤਾਂ ਆ ਰਹੀਆਂ ਆ ਇਸ ਇਲਾਕੇ ਨੂੰ। ਉਹ ਪੁਲ ਉੱਚੇ ਹੋਣ ਵਾਲਾ ਸੀ। ਇਹਨਾਂ ਨੇ ਸਾਰਾ ਕੁਝ ਦੇਖਣ ਤੋਂ ਬਾਅਦ ਸਾਰੀ ਸੰਗਤ ਵਾਪਸ ਆ ਗਈ। ਵਾਪਸ ਆਉਣ ਤੋਂ ਮਗਰੋਂ ਇਹ ਜਿਹੜੇ ਲੜਕਾ ਲੜਕੀ ਲਾਸ਼ਾਂ ਲੈ ਕੇ ਆਏ ਅਸੀਂ, ਇਹ ਦੋਨੋਂ ਹੀ ਸਿਸਟਰ ਇਹਨਾਂ ਦੀ ਸਿੱਖ ਸੀਗੀ ਜੋ ਪਰਿਵਾਰ ਦੱਸ ਰਿਹਾ, ਤੇ ਦੋਨੋਂ ਜਾਣੇ ਸਾਈਕਲ ਦੇ ਉੱਤੇ ਰਾਣੀਪੁਰ ਸਾਡੇ ਕਸਬਾ ਪੈਂਦਾ ਵਧੀਆ, ਉੱਥੇ ਸਹੂਲਤਾਂ ਮਿਲ ਜਾਂਦੀਆਂ ਜੀ, ਉਹ ਡਾਕਟਰੀ ਸਹੂਲਤ ਲੈਣ ਆਏ ਸੀ। ਕੋਈ ਜਦੋਂ ਪਾਣੀ ਦੇ ਵਹਾਅ ਦੇ ਨਜ਼ਦੀਕ ਹੈ ਕੋਈ ਸਾਈਕਲ ਦੇ ਵਿੱਚ ਜਾਂ ਤਾਂ ਉੱਥੇ ਕੋਈ ਟੋਭਾ ਸੀ, ਉੱਥੋਂ ਤਿਲਕਣ ਦੇ ਨਾਲ ਇਹ ਦੋਨੋਂ ਜਿੱਧਰਲੀ ਸਾਈਡ ਨੂੰ ਪਾਣੀ ਜਾ ਰਿਹਾ, ਪਾਣੀ ਦਾ ਵਹਾਅ ਉੱਧਰ ਨੂੰ ਨੀਵੇਂ ਖੇਤ ਬਹੁਤ ਹੈ ਜੀ, ਕੋਈ ਹੋਊਗਾ 7-8 ਫੁੱਟ ਦਾ ਨੀਵਾਂ ਜੀ ਉਹਦੇ। ਹਾਂਜੀ, ਇੱਕ ਦਾ ਨਾਂ ਦੀਪਾ ਆ ਜੀ ਤੇ ਬੇਟੀ ਜਿਹੜੀ ਆ ਉਹਦਾ ਨਾਂ ਹੈਗਾ ਆ ਪ੍ਰੀਤੀ, ਤੇ ਇਹਨਾਂ ਦੇ ਫਾਦਰ ਸਾਹਿਬ ਦਾ ਨਾਂ ਆ ਮੱਖਣ ਸਿੰਘ। ਪਿੰਡ ਇਹਨਾਂ ਦਾ ਉੱਚਾ ਆ ਜੀ, ਆਦਮਪੁਰ ਜਲੰਧਰ ਦੇ ਵਿੱਚ ਪੈਂਦਾ ਜੀ। ਤੇ ਜਦੋਂ ਇਹ ਉੱਥੋਂ ਰੁੜ ਗਏ ਤੇ ਉੱਥੋਂ ਨਜ਼ਦੀਕ ਇੱਕ ਗੁੱਜਰ ਬਰਾਦਰੀ ਦਾ ਸਾਡਾ ਵੀਰ ਸੀ, ਉਹਨੇ ਇਹਨਾਂ ਦੀ ਚੀਕ ਸੁਣ ਕੇ ਜਦ ਦੇਖਿਆ ਤੇ ਉਹ ਇਹਨਾਂ ਨੂੰ ਕੱਢ ਕੇ ਲਿਆਇਆ, ਪਰ ਬਚਾਉਣ ਦੀ ਉਹਨੇ ਕੋਸ਼ਿਸ਼ ਬਹੁਤ ਕੀਤੀ, ਪਰ ਇਹਨਾਂ ਦੀ ਲਿਖੀ ਇਸ ਤਰ੍ਹਾਂ ਸੀ ਕਿ ਦੋਨੋਂ ਹੀ ਇਹ ਸਵਾਸ ਛੱਡ ਚੁੱਕੇ ਸੀ। ਤੇ ਜਾਨੋ ਸਾਰੇ ਸਾਡੇ ਜਿੰਨੇ ਵੀ ਪਿੰਡ ਆ ਲਾਗਲੇ ਨੇੜੇ ਨੇੜੇ ਪਿੰਡ ਆ ਜੀ, ਦੁੱਗਾ, ਬਵੇਲੀ, ਉੱਚਾ, ਜਗਪਾਲਪੁਰ, ਰਾਣੀਪੁਰ, ਤਕਰੀਬਨ 1000 ਤੋਂ 1500 ਤੱਕ। ਔਰ ਪ੍ਰਸ਼ਾਸਨ ਵੀ, ਐਸਐਚਓ ਸਾਹਿਬ ਵੀ, ਐਮਐਲਏ ਸਾਹਿਬ ਨੇ ਫੋਨ ਕਰਤਾ, ਇੱਕ 5-7 ਮਿੰਟ ਦੇ ਵਿੱਚ ਸਾਰੀ ਕੜੀ ਉੱਥੇ ਇਕੱਠੀ ਹੁੰਦੀ ਆ ਜੀ। ਤੇ ਕੋਸ਼ਿਸ਼ ਬੜੀ ਕੀਤੀ ਉਸ ਮੁੰਡੇ ਨੇ ਵੀ, ਪਰ ਬਾਅਦ ਵਿੱਚ ਇਹੀ ਹੋਇਆ ਵੀ ਜੋ ਪ੍ਰਮਾਤਮਾ ਨੂੰ ਭਾਉਂਦਾ ਉਹਦਾ ਭਾਣਾ ਉਹਨੂੰ ਕੋਈ ਟਾਲ ਨਹੀਂ ਸਕਦਾ। ਸੋ ਇਹ ਦੋਨਾਂ ਬੱਚਿਆਂ ਦੀ ਜਾਨ ਚਲੇ ਗਈ। ਇਸ ਜਾਨ ਜਾਣ ਦੇ ਨਾਲ ਸਾਡੇ ਇਲਾਕੇ ਵਿੱਚ, ਸਾਡੇ ਪਿੰਡਾਂ ਵਿੱਚ ਔਰ ਸ਼ਹਿਰ ਵਿੱਚ ਪੂਰੇ ਅਫਸੋਸ ਦੀ ਲਹਿਰ ਦੌੜ ਚੁੱਕੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਭਾਜੀ ਇਹ ਪਿੰਡੋਂ ਦਵਾਈ ਲੈਣ ਚੱਲੇ ਸੀਗੇ ਰਾਣੀਪੁਰ, ਉੱਚੇ ਪਿੰਡ ਤੋਂ ਰਾਣੀਪੁਰ ਨੂੰ ਦਵਾਈ ਲੈਣ ਚੱਲੇ ਸੀਗੇ ਅਤੇ ਰਾਹ 'ਚ ਬੇਈ ਜਿਹੜੀ ਪੈਂਦੀ ਆ ਉਹ ਕ੍ਰੋਸ ਕਰਨ ਲੱਗੇ ਅਤੇ ਉੱਥੇ ਪਾਣੀ ਜਿਹੜਾ ਸੀਗਾ ਸੜਕ ਦੇ ਉੱਪਰ ਦੀ ਕ੍ਰੋਸ ਕਰਦਾ ਪਿਆ ਸੀਗਾ। ਇਹ ਉੱਥੇ ਕਿ ਇਹਨਾਂ ਦਾ ਸਾਈਕਲ ਡਿਸਬੈਲੈਂਸ ਹੋਇਆ ਅਤੇ ਖੇਤ ਦੇ ਵਿੱਚ ਡਿੱਗ ਪਏ ਆ।
ਇਹ ਸਾਈਕਲ 'ਤੇ ਸੀਗੀ?
ਇਹ ਸਾਈਕਲ 'ਤੇ ਸੀਗੇ ਦੋਨੋਂ ਭੈਣ ਭਰਾ ਆ।
ਅਤੇ ਪਾਣੀ ਦੇ ਬਹਾਵ ਨਾਲ ਹੋਇਆ?
ਪਾਣੀ ਦੇ ਵਹਾਅ ਨਾਲ ਹੋਇਆ।
ਅਤੇ ਸਰ ਇਹਦਾ ਨਾਮ ਵਗੈਰਾ ਕੁਛ ਪਤਾ ਇਹਨਾਂ ਦੋਵਾਂ ਦਾ?
ਇਹ ਕੱਚਾ ਨਾਮ ਮੁੰਡੇ ਦਾ ਦੀਪਾ ਆ ਅਤੇ ਕੁੜੀ ਦਾ ਨਾਮ ਪ੍ਰੀਤੀ ਆ।
ਇਹ ਭੈਣ ਭਰਾ ਹੀ ਆ ਦੋਨੇ?
ਭੈਣ ਭਰਾ, ਸਕੇ ਭੈਣ ਭਰਾ, ਉੱਚੇ ਪਿੰਡ ਦੇ ਦੋਨੋਂ।
ਉੱਚੇ ਪਿੰਡ ਦੇ ਹੀ ਆ ਰਹਿਣ ਵਾਲੇ? ਅਤੇ ਸਰ ਆਪਾਂ ਨੂੰ ਕਿੱਦਾਂ ਪਤਾ ਲੱਗਾ ਇਹ?
ਇਹ ਸਾਨੂੰ ਫੋਨ ਆਇਆ ਮੇਰੇ ਦੋਸਤ ਦਾ।
ਅੱਛਾ ਜੀ।
ਹਾਂਜੀ।
ਅਤੇ ਹੋਇਆ ਕਿੱਥੇ ਗਏ?
ਇਹ ਜਗਪਾਲਪੁਰ ਅਤੇ ਦੁੱਗਾਂ ਦੇ ਵਿੱਚ ਬੇਈ ਪੈਂਦੀ ਆ, ਉੱਥੇ ਹੋਇਆ ਆ।
ਹਾਂਜੀ।
ਅਤੇ ਪ੍ਰਸ਼ਾਸਨ ਵਗੈਰਾ ਕਿੱਦਾਂ ਕੋਈ ਆਇਆ?
ਹਾਂਜੀ, ਉੱਥੇ ਪਹੁੰਚੇ ਹੋਏ ਸੀਗੇ ਰਾਵਲਪਿੰਡੀ ਦੇ ਐਸਪੀ ਵਗੈਰਾ ਪਹੁੰਚੇ ਹੋਏ ਸੀਗੇ।
SHO ਵਗੈਰਾ ਆ ਗਏ ਸੀ ਉੱਥੇ ਮੌਕੇ 'ਤੇ?
ਹਾਂਜੀ, ਆਏ ਹੋਏ ਸੀਗੇ।
ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਿਆ ਅਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ 'ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ।
ਤੇ ਇਹਨਾਂ ਦੇ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਹੈ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਸ ਦੀ ਉਮਰ 37 ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ, ਡਾਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ ਤੇ ਸੀ।
ਸਾਈਕਲ ਤੇ ਸੀਗੇ।
ਇਹ ਕਿੱਧਰ ਨੂੰ ਜਾ ਰਹੇ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਿਹਾ।
ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।